ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਵਿਦੇਸ਼ ਭੇਜਣ ਦਾ ਸੁਪਨਾ ਦਿਖਾ ਕੇ ਲੱਖਾਂ ਰੁਪਇਆਂ ਦੀ ਠੱਗੀ ਮਾਰਨ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਠੱਗ ਏਜੰਟ ਆਪਣੇ ਦਫ਼ਤਰ ਤੋਂ ਫਰਾਰ ਹੋ ਹੀ ਰਹੇ ਸੀ ਕਿ ਪੀੜਤਾਂ ਨੇ ਹਿੰਮਤ ਦਿਖਾਉਂਦਿਆਂ ਉਹਨਾਂ ਨੂੰ ਰਸਤੇ ਵਿੱਚ ਹੀ ਭੱਜ ਕੇ ਫੜ ਲਿਆ। ਇਹ ਘਟਨਾ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੀ ਹੈ, ਜਿੱਥੇ ਬਠਿੰਡਾ ਦੇ ਰਹਿਣ ਵਾਲੇ ਮੰਗਲਜੀਤ ਸਿੰਘ ਜੋ ਇਸ ਠੱਗੀ ਦਾ ਸ਼ਿਕਾਰ ਹੋਏ ਨੇ, ਉਹਨਾਂ ਨੇ ਦੱਸਿਆ ਹੈ ਕਿ ਏਜੰਟ ਨੇ ਵਿਦੇਸ਼ ਭੇਜਣ ਦੀ ਗਾਰੰਟੀ ਦੇ ਕੇ ਉਹਨਾਂ ਤੋਂ ਲੱਖਾਂ ਰੁਪਏ ਠੱਗ ਲਏ, ਪਰ ਉਹਨਾਂ ਨੂੰ ਵੀਜ਼ਾ ਨਹੀਂ ਮਿਲਿਆ ਅਤੇ ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ ਗਏ ਨੇ। ਅੱਜ ਜਦੋਂ ਏਜੰਟ ਨੇ ਪੈਸੇ ਵਾਪਸ ਕਰਨ ਦਾ ਵਾਅਦਾ ਕਰਕੇ ਪੀੜਤਾਂ ਨੂੰ ਦਫ਼ਤਰ ਵਿੱਚ ਬੁਲਾਇਆ ਤਾਂ ਉਹ ਆਪਣੇ ਕਰਮਚਾਰੀਆਂ ਸਮੇਤ ਉੱਥੋਂ ਫਰਾਰ ਹੋ ਗਏ। ਇਸ ਮੌਕੇ ਤੇ ਮੰਜੂ ਅਤੇ ਜਸਨਪ੍ਰੀਤ ਸਿੰਘ ਸਮੇਤ ਹੋਰਨਾਂ ਪੀੜਤਾਂ ਨੇ ਦਫ਼ਤਰ ਤੋਂ ਭੱਜ ਰਹੇ ਕਰਮਚਾਰੀਆਂ ਦਾ ਪਿੱਛਾ ਕੀਤਾ ਅਤੇ ਉਹਨਾਂ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ। ਥਾਣਾ ਰਣਜੀਤ ਐਵਨਿਊ ਦੀ ਪੁਲਿਸ ਮੌਕੇ ਉੱਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਜਗਬੀਰ ਸਿੰਘ ਨੇ ਦੱਸਿਆ ਹੈ ਕਿ ਉਹ ਠੱਗੀ ਦੀ ਰਕਮ ਅਤੇ ਸ਼ਾਮਲ ਲੋਕਾਂ ਦੀ ਗਿਣਤੀ ਦਾ ਪਤਾ ਲਗਾ ਰਹੇ ਨੇ ਤੇ ਜਲਦ ਹੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਜੀ ਇੱਥੇ ਵੀਜ਼ਾ ਲਵਾਇਆ ਸੀ ਇਹਨਾਂ ਤੋਂ।
ਜੀ, ਕਿਹਦਾ ਵੀਜ਼ਾ ਸੀ?
ਗੁੱਡੀ ਦਾ ਸੀਗਾ ਜੀ ਮੇਰੀ ਦਾ।
ਕੀ ਨਾਮ ਉਹਨਾਂ ਦਾ?
ਜਸਨਦੀਪ ਭੁੱਲਰ ਹੈ ਜੀ।
ਜੀ, ਕਿੱਥੇ ਵੀਜ਼ਾ ਲਵਾਇਆ ਸੀ?
ਆਪਣੇ ਜੀ ਕੀ ਅਫਸਰ ਦਾ ਨਾਂ?
ਵੀਜ਼ਾ ਵਾਈ।
Visa bye.
ਜੀ, ਤੇ ਕੀ ਗੱਲ ਹੋਈ?
ਗੱਲ ਕੀ ਹੋਈ ਜੀ, ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਈਆ ਲੈਤਾ ਕੱਲਾ ਵੀਜ਼ਾ ਅਪਲਾਈ ਕਰਨ ਦਾ।
ਜੀ।
ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਉੱਪਰ ਲੈਟਰ ਆ ਗਿਆ, ਤੁਸੀਂ ਆਪਦਾ ਆ ਫਿੰਗਰਪ੍ਰਿੰਟ ਜੇ ਕਰਾ ਜਾਓ। 5000 ਉਦੋਂ ਦੇ ਗਏ ਜੀ।
ਜੀ।
20 ਕੁ ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ, ਰੁਪਈਏ ਦੇ ਜੋ। ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਈਆ ਦੇ ਗਏ। ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ। ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ, ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆਗੇ। ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ, ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ। ਅਸੀਂ ਫੇਰ ਕਰਿਆ, ਉਦੋਂ ਬਾਅਦ ਫੇਰ ਅਸੀਂ ਫੋਨ ਕਰਿਆ, ਫਿਰ ਇਹ ਫੋਨ ਚੱਕਣੋਂ ਹਟ ਗਏ। ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚੱਲ ਕਈ ਵਾਰ ਊਂ ਨਾ ਚੱਕਿਆ ਹੋਵੇ। ਜਦੋਂ ਇਹਦਾ ਫੋਨ ਚੱਕਣੋਂ ਹਟ ਗਏ ਜੀ, ਜਦੋਂ ਅਸੀਂ ਆਏ, ਅਸੀਂ ਆਖਿਆ ਵੀ ਸਾਨੂੰ ਫਾਈਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ, ਕੁਛ ਉਹ ਹੈ। ਸਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ। ਅਸੀਂ ਆਖਿਆ ਵੀ ਸਾਡੇ ਰੁਪਈਏ ਮੋੜ ਦਿਓ, ਅਸੀਂ ਤਾਂ ਲਵਾਉਂਦੇ ਨਹੀਂ। ਮੁੜ ਕੇ ਸਾਤੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪਦੀ ਇਹ ਬੰਦ ਕਰਾਉਣਾ ਚਾਹੁੰਦੇ ਹੋ? ਮੈਂ ਕਿਹਾ ਹਾਂ ਜੀ ਬੰਦ ਕਰਾਉਣਾ। ਸਾਨੂੰ ਇਹਨਾਂ ਨੇ ਡੇਟ ਦੇਤੀ ਸੀਕ ਦਿਨਾਂ ਦੀ, ਕਹਿੰਦੇ ਵੀ ਸੀਕ ਦਿਨਾਂ ਨੂੰ ਰੁਪਈਏ ਲੈ ਜਾਓ। ਫੇਰ ਅਸੀਂ ਆਏ ਜੀ, ਉਹਦੇ ਫੇਰ ਲਾਰਾ ਲਾ ਤੇ ਕਹਿੰਦੇ ਵੱਡੇ ਸਰ ਹੈ ਨਹੀਂ ਗੇ, ਤੁਸੀਂ 5 ਕੁ ਦਿਨਾਂ ਨੂੰ ਆ ਜਾਓ। ਅੱਜ ਸੱਤਵਾਂ ਦਿਨ, ਸੱਤਵਾਂ ਗੇੜਾ ਹੋ ਗਿਆ ਜੀ ਸਾਡਾ। ਅੱਜ ਜਦੋਂ ਅਸੀਂ ਆਏ, ਅੱਧੇ ਬੰਦੇ ਤਾਂ ਚੜ੍ਹ ਗਏ ਜੇ, ਅੱਧੇ ਥੱਲੇ ਖੜੇ ਸੀਗੇ। ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ, ਤੇ ਅਸੀਂ ਮਾਰਕੀਟ ਚੋਂ ਫੜ ਲਏ।
ਹਾਂਜੀ।
ਹੁਣ ਫੜ ਕੇ ਕਿੱਥੇ ਲਿਆਂਦੇ?
ਫੜ ਕੇ ਥਾਣੇ 'ਚ ਚੌਂਕੀ 'ਚ ਲਿਆਂਦੇ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਈਏ ਦੇ ਦੇਣ ਬਸ, ਹੋਰ ਤਾਂ ਅਸੀਂ ਸਾਡੇ ਜੀ 3,07,000 ਹੈ ਜੀ।
ਕਿੰਨੇ ਪੈਸੇ ਠੱਗੀ ਹੋਈ ਤੁਹਾਡੀ? ਤੇ ਹੁਣ ਜਿਨ੍ਹਾਂ ਨੂੰ ਲਿਆਂਦਾ ਉਹ ਕੌਣ ਹੈ, ਮਾਲਕ ਹੈ ਜਾਂ ਕੌਣ?
ਨਹੀਂ ਜੀ, ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹੀ ਹੈ।
ਜੀ, ਜਦੋਂ ਤੁਸੀਂ ਆਂਦੇ ਸੀ ਤੇ ਇਹ
ਇਹ ਇਹੀ ਹੁੰਦੇ ਜੀ, ਮਾਲਕ ਦਾ ਅਸੀਂ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ।
ਅੱਛਾ, ਇਹਨਾਂ ਨਾਲ ਹੀ ਡੀਲ।
ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਹੈ।
ਇਹਦਾ ਮੈਟਰ ਇਹ ਹੈ, ਇੱਕ ਦਰਖਾਸਤ ਮੰਗਲਜੀਤ ਸਿੰਘ ਰਾਮਨਗਰ ਬਠਿੰਡਾ ਤੋਂ ਮਸੂਲ ਹੋਈ ਆ, ਜਿਹਦੇ ਵਿੱਚ ਲੜਕੀ ਇਹਨਾਂ ਦੀ ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ 5 ਵਾਲਿਆਂ, ਇਮੀਗ੍ਰੇਸ਼ਨ ਵਾਲਿਆਂ ਨੇ 3,07,000 ਰੁਪਈਆ ਲੈ ਲਿਆ।
ਜੀ। ਜੀ। ਜੀ।
ਤੇ ਅੱਜ ਇਹ ਆਏ ਨੇ ਤੇ ਉਹ ਦਫ਼ਤਰ ਛੱਡ ਕੇ ਤੇ ਭੱਜ ਗਏ।
ਜੀ।
ਤੇ ਉਸ ਸੰਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਤੇ ਦਰਖਾਸਤ ਸੰਬੰਧੀ ਤਸਦੀਕ ਕੀਤਾ ਜਾ ਰਿਹਾ, ਜੋ ਗੱਲ ਸਾਹਮਣੇ ਆਵੇਗੀ ਬਣਦੀ ਕਾਰਵਾਈ।
ਜੀ। ਜੀ। ਸਰ, ਜਿਹੜੇ ਵੀਜ਼ਾ ਕੰਪਨੀ ਵਾਲੇ ਸੀ, ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਤੁਹਾਡੇ ਕੋਲ?
ਹਾਂਜੀ।
ਕਿੰਨੇ EMPLOYE sir?
ਇਹ ਚਾਰ EMPLOYEES ਨੇ।
ਜੀ। ਜੀ, ਤੇ ਸਰ ਵੀਜ਼ਾ
ਇਹ ਉਤਰ ਕੇ ਭੱਜ ਗਏ ਸੀ, ਇਹਨਾਂ ਨੂੰ ਤਾਂ ਕਰਕੇ ਉਹ ਫਿਰ ਨਾਲ ਲੈ ਆਂਦਾ।
ਜੀ।
ਤੇ ਕੋਈ ਗੱਲ ਨਹੀਂ, ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ, ਜੋ ਗੱਲ ਸਾਹਮਣੇ ਆਵੇਗੀ।